چار جات میں لگایا گیا ڈی سی پی سب

ਆਪਣੀ ਇਹ ਜ਼ਿੰਮੇਵਾਰੀ ਨੂੰ ਸਮਝਦਾ ਕਿ ਮੈਨੂੰ ਪੰਜਾਬੀ ਹੋਣ ਦੇ ਨਾਤੇ ਇਸ ਨਹਿਮਤ ਦੇ ਵਿੱਚ ਸਭ ਤੋਂ ਆਉਣ ਚਾਹੀਦਾ ਜਿੰਨਾ ਕਈ ਹਰ ਇੱਕ ਨਾਗਰਿਕ چھوڑے لوگا کتھی ہے اوپینر نے مارا لائے گئے سیپ خان نام دا بیکٹی سیدہ اپرائزر ہے نا بازی سکانہ دے رہا تو سیدہ اسی مریہ کر رہی ہے میں نے پرے پاتی پرے یہ پسکت کر رہے ہیں اب جاہاں سکاتے ہیں انتر دیشہ ہو پشاہد چکے لوگ سارے پینگوالے تو آج ہی اوشیو دی پہتے کر دیئے اسی لانکے پرائن راہے ہیں اوٹ بلگیاں تاپ داری کے اپرائن راہے ہیں میں پہچے میڈیا تو سارے ساتھی پہنچے ہوئے ਨੂੰ ਬਚਾ ਕੋ ਜਹਾਲ ਬਸ ਜੀ ਆ ਰਿਹਾ ਹੈ ਜੋ ਯੋਧ ਨਸ਼ਿਆਂ ਵਿਰੋਧ ਜਿਹੜਾ ਹੈਗਾ ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇੱਕ ਬਹੁਤ ਹੀ ਵੈਲ ਪਲਾਨ ਜੋ ਸਾਡੇ ਨੈਸ਼ਨਲ ਕਮਿਊਨਲ ਅਰਵਿੰਦ ਕੇਜਰੀਵਾਲ ਜੀ ਆ ਉਹਨਾਂ ਦੀ ਜਿਹੜੀ ਸੋਚ ਆ ਉਹਦੇ ਮੁਤਾਬਕ ਜੋ ਵਾਅਦਾ ਕੀਤਾ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਇੱਕ ਤੁਸੀਂ ਕਹੋ ਬਹੁਤ ਵਧੀਆ ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜੀ ਹੈ ਇਹ ਜਿਹੜਾ ਯੋਧਾ ਲੜਿਆ ਜਾ ਰਿਹਾ ਇਹ ਡਿਫਰੈਂਟ ਫਰੰਟਸ ਦੇ ਉੱਤੇ ਆ ਇੱਕ ਤਾਂ ਪੁਲਿਸ ਦਾ ਹੈਗਾ ਜੀ ਜਿਹੜਾ ਕਿ ਨਸ਼ਾ ਦੀ ਸਪਲਾਈ ਨੂੰ ਚੈੱਕ ਕਰਨਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਚਾਹੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਡਰੋਨਸ ਆਂਦੀਆਂ ਸੀਗੀਆਂ ਡਰੋਨਸ ਦੀ ਗਿਣਤੀ 70% ਘਟ ਗਈ ਹੈ ਜੇ ਕੋਈ ਗੇਅਰ ਵੀ ਜਾਂਦਾ ਕੋਈ ਚੱਕਣ ਨਹੀਂ ਜਾਂਦਾ ਪੁਲਿਸ ਆਪਣਾ ਕੰਮ ਕਰ ਰਹੀ ਆ ਵੀ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰ ਰਹੀ ਹੈ ਦੂਜਾ ਇਹਦਾ ਹੈਗਾ ਕਿ ਜਿਹੜਾ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨਾ ਔਰ ਜਿਹੜੇ ਬੱਚੇ ਕਿਸੇ ਨਾ ਕਿਸੇ وجہ ਦੇ ਨਾਲ ਨਸ਼ੇ ਵਿੱਚ ਫਸੇ ਹੋਇਆ ਉਹਦੇ ਵਾਸਤੇ ਬਹੁਤ ਵਧੀਆ ਸਹੂਲਤਾਂ ਜਿਵੇਂ ਤੁਹਾਡੇ ਬੰਦ ਪਿਆ ਸੀ ਜਿਹੜਾ ਆਪਣਾ ਮੋਰਮ ਸੇਵਾ ਕੇਂਦਰ ਸੀਗਾ ਉਹਨੂੰ ਦੁਬਾਰਾ ਠੀਕ ਕਰਕੇ ਸਾਰਾ 에어 ਕੰਡੀਸ਼ਨ ਕਰਕੇ ਉਹਦੀ ਜਿਹੜੀ ਬੈਡ ਕੈਪੈਸਿਟੀ ਆ 50 ਤੋਂ ਵਧਾ ਕੇ 100 ਕਰਤੀ ਆ ਉਹਦੇ ਵਿੱਚ ਸਾਰੀ ਜਿਹੜੀ ਸਬਦਾ ਹੈਗੀ ਆ ਯੋਗਾ ਸ਼ੁਰੂ ਹੋ ਗਿਆ ਮੈਡੀਟੇਸ਼ਨ ਸ਼ੁਰੂ ਹੋ ਗਈ ਆ ਕਾਉਂਸਲਿੰਗ ਸ਼ੁਰੂ ਹੋ ਗਈ ਆ ਉੱਥੇ ਪੂਰਾ ਇਲਾਜ ਕਰਕੇ ਉਸ ਤੋਂ ਬਾਅਦ ਜਿਹੜਾ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤਾ ਜਾ ਰਿਹਾ ਉੱਥੇ ਜਿਹਦੇ ਵਿੱਚ ਬਹੁਤ ਸਾਰੇ ਕੰਮ ਸਿਖਾਏ ਜਾਣਗੇ ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੋਰਸ ਹੈ ਜਿਹਦੇ ਵਿੱਚ ਕੁਕਿੰਗ ਦਾ ਕੋਰਸ ਹੈ ਉਨਤ ਖੇਤੀ ਦਾ ਕੋਰਸ ਹੈ ਮੋਬਾਈਲ ਰਿਪੇਅਰ ਦਾ ਕੋਰਸ ਹੈ ਕੰਪਿਊਟਰ ਦਾ ਕੋਰਸ ਹੈ ਇਹ ਸਾਰੇ ਕੋਰਸ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਤਾਂ ਕਿ ਇੰਡਸਟਰੀ ਵਿੱਚ ਕੰਮ ਲੈ ਸਕਣ ਉਹ ਆਪਣਾ ਕੰਮ ਸ਼ੁਰੂ ਕਰ ਸਕਣ ਇੰਟਰਪ੍ਰਨਰ ਬਣ ਸਕਣ ਸੋ ਇੱਕ ਬੜੀ ਵਧੀਆ ਸਟ੍ਰੈਟਜੀ ਹੈ ਇਸ ਤੋਂ ਸવાય ਹਰ ਪਿੰਡ ਦੇ ਵਿੱਚ ਸਪੋਰਟਸ ਦੀ ਫੈਸਿਲਿਟੀ ਔਰ ਐਜੂਕੇਸ਼ਨ ਦੇ ਵਿੱਚ ਲੋਕਾਂ ਨੂੰ ਅਪਲਾਈਮੈਂਟ ਦੇਣਾ ਰੋਜ਼ਗਾਰ ਦੇ ਰਿਹਾ ਲੋਕਾਂ ਨੂੰ ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜਿਹੜੇ ਸਾਡੇ ਨੈਸ਼ਨਲ ਕਮਿਟੀ ਉਹਨਾਂ ਨੇ ਬਹੁਤ ਵਧੀਆ ਸਟਰੈਟਜੀ ਬਣਾਈ ਹੈ ਇਹ ਹੁਣ ਸਾਰੀ ਟੀਮ ਹੈ ਜੀ ਮੋਹਿੰਦਰ ਭਗਤ ਜੀ ਬੈਠੇ ਆ ਮੀਤ ਹਰ ਜੀ ਆ ਕੁਲਵੰਤ ਜੀ ਹੈ ਆਪਣੇ ਉਗੋਖੇ ਜੀ ਆ ਔਰ ਚੁਸਪਿੰਦਰ ਜੀ ਸਾਰੀ ਇਹ ਟੀਮ ਹੈ ਜਿਨ੍ਹਾਂ ਨੇ ਕੋਆਰਡੀਨੇਟ ਕਰਨਾ ਇਸ ਤੋਂ ਸਵਾਏ ਇਹ ਯਾਤਰਾ ਹਰ ਮੱਲੇ ਚ ਜਾਣੀ ਹੈ ਹਰ ਪਿੰਡ ਵਿੱਚ ਜਾਣੀ ਹੈ ਉੱਥੇ ਜਿਹੜੇ ਤੁਹਾਡੇ ਪੰਜਾਬ ਦੇ ਪਹਿਰੇਦਾਰ ਜਿਹੜੀ ਵਿਲੇਜ ਆ ਮੁਹੱਲਾ ਡਿਫੈਂਸ ਕਮੇਟੀ ਆ ਉਹਨਾਂ ਦਾ ਉਹਨਾਂ ਦਾ ਬਹੁਤ ਐਮ ਰੋਲ ਹੈ ਕਿ ਉਹਨਾਂ ਨੂੰ ਜਿਹਨੂੰ ਇਲਾਜ ਦੀ ਲੋੜ ਆ ਉਹਨੂੰ ਹਸਪਤਾਲਾਂ ਚ ਲੈ ਕੇ ਆਣਾ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਉਹਦੇ ਬਾਰੇ ਜਾਣਕਾਰੀ ਦੇਣਾ ਹੈ ਔਰ ਜੇ ਕੋਈ ਪ੍ਰਿੰਟ ਦੇ ਵਿੱਚ ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਸਮਝਾਣਾ ਹੈ ਵੀ ਭਾਈ ਤੂੰ ਜਿਹੜਾ ਤੇਰਾ ਟਾਈਮ ਲੰਘ ਗਿਆ ਹੁਣ ਤੂੰ ਆਪਣਾ ਇਹ ਕੰਮ ਛੱਡ ਦੇ ਮਾੜੇ ਕੰਮ ਛੱਡ ਦੇ ਤੇ ਕੋਈ ਚੰਗਾ ਕੰਮ ਸਿੱਖ ਲੈ ਤੇ ਚੰਗਾ ਕੰਮ ਕਰ ਲੈ ਤੇ ਇਹ ਜਿਹੜਾ ਹੈਗਾ ਸਿਸਟਮੈਟਿਕਲੀ ਲੜਾਈ ਲੜੀ ਜਾ ਰਹੀ ਹੈ ਹਰ ਫਰੰਟ ਤੇ ਲੜੀ ਜਾ ਰਹੀ ਹੈ ਚਾਹੇ ਉਹਨਾਂ ਨੂੰ ਜਿਹੜੇ ਬੱਚੇ ਠੀਕੇ ਲਾਂਦੇ ਆ ਉਹਨਾਂ ਦੀ ਜਾਨ ਬਚਾਣੀ ਆ ਆਪਾਂ ਜਿਹੜੇ ਨਸ਼ਾ ਕਰਦੇ ਆ ਉਹਨੂੰ ਨਸ਼ੇ ਤੋਂ ਬਾਹਰ ਕੱਢ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ ਹੈ ਔਰ ਜਿਹੜੇ ਜੋ ਸਾ ਵੇਚਣ ਵਾਲਿਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਣਾ ਦਾ ਜੇਲਾ ਵਿੱਚ ਬੰਦ ਕਰਨਾ ਇਹ ਲੜਾਈ ਲਗਾਤਾਰ ਚੱਲ ਰਹੀ ਹੈ ਸਰ ਇਹਦੇ ਵਿੱਚ ਜਿਸ ਤਰ੍ਹਾਂ ਇਕਤਾ ਹੋ ਗਿਆ ਪਾਰਟੀ ਦਾ ਸਟਰਕਚਰ ਜਿਵੇਂ ਪੁਲਿਸ ਦਾ ਇੱਕ ਸਟਰਕਚਰ ਹੋ ਗਿਆ ਸਿਹਤ ਵਿਭਾਗ ਦਾ ਹੋ ਗਿਆ ਜਿਹਨਾਂ ਨੇ ਕਰਨਾ ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਆਇਆ ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਹੋ ਗਏ ਡਿਪਟੀ ਕਮਿਸ਼ਨਰ ਤੇ ਐਸਐਸਪੀ ਹੋ ਗਏ ਸਿਵਲ ਸਰਜਨ ਹੋ ਗਿਆ ਇਹਦੇ ਨਾਲ ਇੱਕ ਸਾਡਾ ਜਿਹੜਾ ਪਾਰਟੀ ਦਾ ਵੀ ਸਟਰਕਚਰ ਹੈ ਇੱਕ ਜ਼ੋਨ ਕੋਆਰਡੀਨੇਟਰ ਹੈ ਜਿਹੜੇ ਸਾਡੇ ਕੋਲੇ ਪੰਜਾਬ ਦੇ ਵਿੱਚ 5 ਲਾਏ ਅਸੀਂ 5 ਜ਼ੋਨ ਬਣਾ ਕੇ ਤੁਹਾਡੇ ਜਿਵੇਂ ਚੁਸਮਿੰਦਰ ਚੈਲ ਹੈ ਇਸ ਤਰ੍ਹਾਂ ਹੀ ਹਰ ਜਿਹੜਾ ਹੈਗਾ ਆਪਣਾ ਜਿੰਨੇ ਵੀ ਅਸੈਂਬਲੀ ਸੈਗਮੈਂਟ ਹੈ ਹਰ ਇੱਕ ਦਾ ਆਪਣਾ ਇੱਕ ਇੰਚਾਰਜ ਲਾਇਆ ਜੀ ਇੱਕ ਜ਼ਿਲ੍ਹੇ ਦਾ ਇੰਚਾਰਜ ਲਗਾਇਆ ਉਹਨਾਂ ਨੇ ਸਾਰਿਆਂ ਨੇ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਹਰ ਇੱਕ ਪਿੰਡ ਦੇ ਵਿੱਚ ਇੱਕ ਕਮੇਟੀ ਬਣੀ ਹੈ ਜੀ ਉਹਨਾਂ ਨੇ ਜਿਹੜਾ ਪਿੰਡ ਦੇ ਵਿੱਚ ਇੱਕ ਯਾਤਰਾ ਜਾਏਗੀ ਜਿਹਦੇ ਵਿੱਚ ਬीडीपीਓ ਜਾਏਗਾ ਜਿਹਦੇ ਵਿੱਚ ਐਸਐਚਓ ਜਾਏਗਾ ਜਿਹਦੇ ਵਿੱਚ ਬਾਕੀ ਜਿਹੜੇ ਜਿੰਨੇ ਸਾਰੇ ਵਿਭਾਗ ਮੈਂ ਸਾਡਾ ਸਿਹਤ ਵਿਭਾਗ ਦਾ ਸਾਡਾ ਚਾਹੇ ਆਸ਼ਾ ਵਰਕਰ ਨਾਲ ਹੋਏਗੀ ਸਾਡੇ ਐਨਐਮ ਨਾਲ ਹੋਏਗੀ ਹੈ ਸਿਹਤ ਵਿਭਾਗ ਦੇ ਬੰਦੇ ਨਾਲ ਜਾਣਗੇ ਜਿੱਥੇ ਡਾਕਟਰ ਹੋਏਗਾ ਉਹ ਡਾਕਟਰ ਵੀ ਜਾਏਗਾ ਨਾਲ ਉਹਨਾਂ ਦੇ ਇਸੇ ਤਰ੍ਹਾਂ ਜਿਹੜੇ ਬਾਕੀ ਸਾਰੇ ਡਿਪਾਰਟਮੈਂਟ ਹੈ ਚਾਹੇ ਉਹ ਐਗਰੀਕਲਚਰ ਦੇ ਹੈ ਸਪੋਰਟਸ ਦੇ ਹੈ ਰਨਰੀ ਦੇ ਹੈ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰਾ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਔਰ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਗੇ ਉਹ ਦੱਸਣਗੇ ਕਿ ਸਾਡੇ ਪਿੰਡ ਕੋਲ ਨਸ਼ਾ ਕਰਦਾ ਹੈ ਨਹੀਂ ਕਰਦਾ ਜਿਹੜਾ ਕਰਦਾ ਕਿੰਨੇ ਬੰਦੇ ਕਰਦੇ ਆ ਤੇ ਉਹਨਾਂ ਦਾ ਇਲਾਜ ਕਰਾਣਾ ਤੇ ਜਿਹੜਾ ਨਸ਼ਾ ਜਿਹੜਾ ਆਂਦਾ ਵੇਚਣ ਵਾਲਾ ਕਿੱਥੋਂ ਆਂਦਾ ਕਿਵੇਂ ਆਂਦਾ ਉਹਦੇ ਬਾਰੇ ਜਾਣਕਾਰੀ ਲੈ ਕੇ ਆਣਗੇ ਤੇ ਇਹ ਸਾਰੇ ਪੰਜਾਬ ਦੇ ਵਿੱਚ ਦੋਨੋਂ ਹੀ ਐਸਪੈਕਟ ਜਿਹੜੇ ਹੈਗੇ ਆ ਇਹ ਪਿੰਡ ਦੇ ਲੈਵਲ ਤੱਕ ਨੀਚੇ ਤੱਕ ਹਰ ਗਲੀ ਹਰ ਮੁੱਲੇ ਤੱਕ ਪਹੁੰਚ ਕਰਾਂਗੇ ਉਹਨਾਂ ਨੂੰ ਉਹਨਾਂ ਨੂੰ ਦੇਖੋ ਦੋ ਚੀਜ਼ਾਂ ਹੁੰਦੀਆਂ ਅਸੀਂ ਜਿਹੜੇ ਜਿਹੜਾ ਵਲੰਟੀਅਰ ਹੈ ਉਹਨਾਂ ਨੂੰ ਜਾ ਕੇ ਉਹਨ ਉਹਨਾਂ ਨੇ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਕਹਿੰਨਾ ਭਰਾਓ ਚੱਲ ਮੈਂ ਤੇਰਾ ਇਲਾਜ ਕਰਾ ਕੇ ਲਿਆਣਾ ਉਹਦੇ 'ਚ ਮੈਨੂੰ ਲੱਗਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ ਕੋਈ ਦਿੱਕਤ ਨਹੀਂ ਹੋਏਗੀ ਉਹ ਇਹ ਕੰਮ ਕਰਨਗੇ ਜੀ ਜਿਹੜੀ ਬਾਕੀ ਦੀ ਹੈਗੀ ਆ ਉਹ ਸਾਡੇ ਸਾਡੇ ਬੰਦੇ ਹੈਗੇ ਆ ਉਹ ਗੁਪਤ ਸੂਚਨਾ ਦੇਣਗੇ ਪੁਲਿਸ ਨੂੰ ਉਹਦਾ ਇੱਕ ਨੰਬਰ ਵੀ ਹੈਗਾ 9779100200 ਚਾਹੇ ਤੁਸੀਂ ਟੈਲੀਫੋਨ ਕਰ ਦੇਣ ਇਸੇ ਤਰ੍ਹਾਂ ਇੱਕ ਨਵੀਂ ਚੀਜ਼ ਜਿਹੜੀ ਅਸੀਂ ਕੀਤੀ ਆ ਪੰਜਾਬ ਦੇ ਵਿੱਚ ਅਸੀਂ سپورਟ ਗਰੁੱਪ ਬਣਾਏ ਆ ਜੀ ਉਹਨੂੰ ਕਹਿੰਦੇ ਆ ਐਲਕੋਹੋਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ ਉਹ ਅਨੋਨਿਮਸ ਗਰੁੱਪ ਰਹਿੰਦੇ ਆ ਉਹ ਮਿਲਦੇ ਆ ਜਿਹੜ ਜਾਂ ਜਿਹੜੇ ਕੋਈ ਵਲੰਟੀਅਰ ਕਰਦੇ ਆ ਉਹਨਾਂ ਦੇ ਸਪੋਰਟ ਗਰੁੱਪ ਬਣ ਗਏ ਆ ਤੁਸੀਂ ਉਹਨਾਂ ਨੂੰ ਦੱਸ ਦਿਓ ਉਹ ਉਹ ਉਹਨਾਂ ਦਾ ਇਲਾਜ ਕਰਾਨਗੇ ਜਿਹੜਾ ਪੁਲਿਸ ਵਾਲਾ ਹੈਗਾ ਇਨਫੋਰਸਮੈਂਟ ਵਾਲਾ ਹੈਗਾ ਤੁਸੀਂ ਟੈਲੀਫੋਨ ਕਰ ਦਿਓ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਦੱਸ ਦਿਓ ਬਹੁਤ ਜਗ੍ਹਾ ਤੇ ਜਿਹੜੇ ਸਰਪੰਚ ਆ ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਉਣੇ ਸ਼ੁਰੂ ਕਰਦੇ ਜੀ ਜੇ ਪੰਚਾਇਤ ਨੇ ਰੈਜ਼ੋਲੂਸ਼ਨ ਪਾਸ ਕਰਤਾ ਪੰਚਾਇਤਾਂ ਖੁੱਲ ਕੇ ਸਾਹਮਣੇ ਆ ਰਹੀਆਂ ਜੀ ਤੇ ਉਹ ਇਹ ਕੰਮ ਵਲੰਟੀਅਰ ਨੂੰ ਕਰਨ ਦੀ ਲੋੜ ਨਹੀਂ ਆ ਬਹੁਤ ਜ਼ਿਆਦਾ ਜਿਵੇਂ ਸਾਡੇ ਕੋਲੇ ਪਹਿਲਾਂ ਤਕਰੀਬਨ 22 ਤੋਂ 300 ਹੁੰਦੇ ਸੀ ਅੱਜ ਜਿਹੜੀ ਮੇਰੇ ਕੋਲ ਆਫੀਸ਼ੀਅਲ ਫਿਗਰ ਆਈ ਹੈ ਉਹ ਹਜ਼ਾਰ ਤੋਂ ਕਿਤੇ ਉੱਪਰ ਹੈ ਬਟ ਕਿਉਂਕਿ ਜਿਹੜੇ ਪ੍ਰਾਈਵੇਟ ਵਾਲੇ ਆ ਇਹ ਜਿਵੇਂ ਸਾਡਾ ਮhalla ਕਲੀਨਿਕ ਦਾ ਡ ਡਿਜੀਟਲ ਮੋਡਲਰ ਡੇਲੀ ਮੇਰੇ ਕੋਲ ਆਂਦਾ ਮੈਨੂੰ ਪਤਾ ਵੀ 73000 ਪਰਸੈਂਟ ਦੇਖੇ ਗਏ ਅੱਜ 74000 ਦੇਖੇ ਗਏ ਇਹਦੇ ਚ ਰੀਅਲ ਟਾਈਮ ਡਾਟਾ ਨਹੀਂ ਉਹ ਅਸੀਂ ਕਰ ਰਹੇ ਆ ਇਹਨੂੰ ਵੀ ਹਾਂ ਮੈਨੂੰ ਲੱਗਦਾ ਵੀ ਇਹ ਘੱਟੋ ਘੱਟ ਵੀ ਸਾਡੇ ਕੋਲ ਅਸੀਂ 5000 ਬੈਡ ਐਡ ਕੀਤਾ ਤੇ ਉਹਨਾਂ ਚੋਂ ਆਲਰੇਡੀ 2 2500 ਪਰ ਤੁਹਾਡਾ ਸੈਂਟਰ ਬੰਦ ਪਿਆ ਸੀ ਹੁਣ ਉੱਥੇ 10 15 ਬੰਦੇ ਦਾਖਲ ਆ ਤੁਸੀਂ ਦੇਖੋ 15 ਦਿਨ ਬਾਅਦ ਇਹ ਭਰ ਜਾਏਗਾ ਜਦੋਂ ਉੱਥੇ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਗਿਆ ਤਾਂ ਲੋਕਾਂ ਦੀ ਵੇਟਿੰਗ ਲਿਸਟ ਸ਼ੁਰੂ ਹੋ ਜਾਏਗੀ ਇਸ ਦੇ ਵਿੱਚ ਮੈਡੀਕਲ ਕਾਲਜ ਚ 1200 ਬੈਡ ਅਰੇਂਜ ਜਿਹੜਾ ਬੰਦਾ ਕੋਈ ਉਹਦਾ ਕਿਸੇ ਦਾ ਕੋਈ ਹੈਗਾ ਨਾ ਕ੍ਰਿਮੀਨਲ ਰਿਕਾਰਡ ਹੋਏਗਾ ਉਹਨੂੰ ਪਹਿਲਾਂ ਅਸੀਂ ਆਪਣੇ ਸੈਂਟਰਸ ਰੱਖਾਂਗੇ ਜਦੋਂ ਠੀਕ ਹੋ ਗਿਆ ਕੰਟਰੋਲ 'ਚ ਆ ਗਿਆ ਫਿਰ ਉਹਨੂੰ ਦੂਜੇ ਸੈਂਟਰ 'ਚ ਪ੍ਰਾਈਵੇਟ ਸੈਂਟਰ 'ਚ ਜਿੱਥੇ ਸਕਿਉਰਿਟੀ ਵਗੈਰਾ ਘੱਟ ਹੁੰਦੀ ਆ ਸਾਡਾ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਪੂਰਾ ਸਿਕਿਉਰ ਜਿਹੜਾ ਹੈਗਾ ਜਿੱਥੇ ਪੂਰੀ ਸਕਿਉਰਿਟੀ ਆ ਉਹ ਸੈਂਟਰ ਕਲੈਕਟ ਕਰਦੇ ਆ ਪੰਜਾਬ ਪੰਜਾਬ ਦੇ ਪਾਣੀ ਚਾਹੁੰਗੇ ਪੰਜਾਬ ਦੇ ਪਾਣੀ ਨੂੰ ਲੈ ਕੇ ਕੀ ਗੱਲ ਦੇਖੋ ਪਾਣੀ ਦੇ ਮੁੱਦੇ ਤੇ ਦੋ ਗੱਲਾਂ ਬੜੀਆਂ ਕਲੀਅਰ ਹੈ ਜੀ ਪੰਜਾਬ ਜਿਹੜਾ ਹੈਗਾ ਉਹ ਜ਼ਿਆਰਦਾਰੀ 'ਚ ਬਲੀਵ ਕਰਦਾ ਹੈ ਗੁਰੂਆਂ ਪੀਰਾਂ ਦੀ ਜੋਰਾਂ ਦੀ ਸਿੱਖਿਆ ਹੈ ਗੀਆਂ ਵੰਡ ਕੇ ਛਕੋ ਚਾਹੇ ਭਾਈ ਘਰਈਆ ਦੇ ਅਸੀਂ ਵਾਰਸ ਅਸੀਂ ਉਹਨਾਂ ਦੇ ਹਿੱਸੇ ਦਾ ਪਾਣੀ ਦੇ ਦਤਾ ਉਹਨਾਂ ਨੂੰ ਹੁਣ ਜਿਹੜਾ ਸਾਡੇ ਹਿੱਸੇ ਦਾ ਬਚਾ ਪਾਣੀ ਆ ਉਹਦੇ ਚੋਂ ੱੱਕੇ ਨਾਲ ਲੈ ਰਿਆ ਉਹ ਅਸੀਂ ਨਹੀਂ ਦੇਗਾ ਪੰਜਾਬ ਉਸ ਪਾਣੀ ਦੇ ਵਿੱਚੋਂ ਪੰਜਾਬ ਦੇ ਲੋਕਾਂ ਦੇ ਹਿੱਸੇ ਦੇ ਵਿੱਚੋਂ ਵੀ ਅਸੀਂ ਉਹਨਾਂ ਨੂੰ ਪੀਣ ਲਈ ਪਾਣੀ ਦੇ ਤਰਣ ਕਿ ਸਾਡਾ ਪਾਣੀ ਖਤਮ ਹੋ ਗਿਆ ਜੀ ਪੀਣ ਲਈ ਵੀ ਨਹੀਂ ਆ ਅਸੀਂ ਕਿ ਪੀਣ ਲਈ ਦਿੱਤਾ ਤੁਹਾਨੂੰ ਲੇਕਿਨ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਬੰਦੇ ਬਦਲ ਕੇ ਟੱਕੇ ਨਾਲ ਆਪਣੇ ਜਿਹੜੇ ਇਹਨਾਂ ਸਾਰੇ ਬੰਦੇ ਇਹਨਾਂ ਦੇ ਸੀ ਜੀ ਰਾणे ਦਾ ਮੁੱਖ ਮੰਤਰੀ ਰਾਜਸਥਾਨ ਦਾ ਜਿਹੜਾ ਪਸਾਬਕਾ ਮੁੱਖ ਮੰਤਰੀ ਸੀ ਜਿਹੜਾ ਅੱਜ ਕੱਲ ਕੇਂਦਰੀ ਬਿਜਲੀ ਮੰਤਰੀ ਆ ਉਹਨਾਂ ਦੀ ਕਮੇਟੀ ਕਹਿੰਦੇ ਸਾਡੀ ਮジョਰਿਟੀ ਆ ਤੁਸੀਂ ਤਾਂ ਕੱਲ ਨੂੰ ਕਹੋਗੇ ਪੰਜਾਬ ਦਾ 60% ਤੋਂ ਘਟਾ ਕੇ ਸੀ 50% ਕਰਤਾ ਫਿਰ ਸੀ 40% ਕਰਤਾ ਪੰਜਾਬ ਨੂੰ 5% ਮਿਲੇਗਾ ਕੀ ਗੱਲ ਹੋਈ ਜੀ ਟੱਕਾ ਨਹੀਂ ਪੰਜਾਬੀ ਬਰਦਾਸ਼ਤ ਕਰਦੇ ਟੱਕਾ ਨਹੀਂ ਬਰਦਾਸ਼ਤ ਕਰਾਂਗੇ ਅਸੀਂ ਫਿਰ ਵੀ ਕਹਿੰਦੇ ਆ ਤੁਸੀਂ ਦੇਖੋ ਜਦੋਂ ਹੜ ਆਏ ਆ ਆਏ ਨਾ ਹੜ ਪੰਜਾਬ ਦੇ ਵਿੱਚ ਬਰਬਾਦੀ ਹੋਈ ਆ ਇਹਨਾਂ ਨੂੰ ਤੁਹਾਨੂੰ ਯਾਦ ਆ ਪੁਲਿਸ ਲਾਉਂਦੀ ਸੀ ਇਹਨਾਂ ਨੇ ਖਨੋਰੀ ਬਾਰਡਰ ਦੇ ਉੱਤੇ ਵੀ ਇੱਧਰ ਬੰਨ ਲਾਉਂਦੇ ਸੀ ਆਪਣੇ ਉੱਧਰ ਉਸ ਵੇਲੇ ਕਹਿੰਦੇ ਸੀ ਪਾਣੀ ਲੈਣਾ ਨਹੀਂ ਇਹਨੂੰ ਹੜ ਵੀ ਬਰਾਬਰ ਲੈਣੇ ਪੈਣਗੇ ਜੀ ਇਹਨਾਂ ਨੂੰ ਬਰਬਾਦ ਕੱਲਾ ਪੰਜਾਬ ਹੋਵੇ ਜੀ ਪੰਜਾਬ ਨੂੰ ਬਰਬਾਦ ਕਰ ਰਿਹਾ ਜੀ ਨਸ਼ੇ ਕਿੱਥੋਂ ਆ ਰਹੇ ਆ ਜੀ ਗੁਜਰਾਤ ਦੀ ਪੋਰਟ ਤੋਂ ਆ ਰਹੇ ਆ ਮਹਾਰਾਸ਼ਟਰ ਦੀ ਪੋਰਟ ਤੋਂ ਆ ਰਹੇ ਆ ਜਿੰਨਾ ਪਾਕਿਸਤਾਨ ਤੋਂ ਆਉਂਦਾ ਜੇ ਪਾਕਿਸਤਾਨ ਸਾਡਾ ਦੁਸ਼ਮਣ ਆ ਨਸ਼ੇ ਭੇਜਦਾ ਤੇ ਗੁਜਰਾਤ ਤੋਂ ਆਉਂਦੇ ਆ ਤੇ ਮਿੱਤਰ ਹੈ ਜੀ ਫਿਰ ਜੇ ਮਹਾਰਾਸ਼ਟਰ ਤੋਂ ਆਉਂਦੇ ਆ ਕਿਉਂ ਨਹੀਂ ਰੋਕਦੇ ਜੀ ਨਾਰਕੋਟਿਕਸ ਕੰਟਰੋਲ ਬਿਊਰੋ ਕੀ ਕਰਦੀ ਹੈ ਸੋ ਇਹ ਪਾਣੀ ਦੀ ਚਾਹੇ ਰਾਜਨੀਤੀ ਹੈ ਚਾਹੇ ਨਸ਼ਿਆਂ ਦੀ ਰਾਜਨੀਤੀ ਹੈ ਇਹ ਪੰਜਾਬ ਨੂੰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀ ਰਾਜਨੀਤੀ ਹੈ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਜੋਰ ਪਾਰਟੀ ਮੀਟਿੰਗ ਕਰ ਰਹੇ ਆ ਦਸਣ ਆਣ ਦੇਣ ਜਵਾਬ ਦੇਣ ਕਿਹੜੇ ਮੂੰਹ ਨਾ ਜਾਂਦੇ ਆ ਜੀ ਇਹ ਕਿਹੜੇ ਮੂੰਹ ਨਾ ਗੱਲਾਂ ਕਰਦੇ ਆ ਜੀ ਇਹ ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਸਾਰਾ ਹੋਏਗਾ ਜੀ ਉੱਥੇ ਵੀ ਸਾਰਾ ਇਹਨੂੰ ਹਿਸਾਬ ਤਾ ਪੁੱਛਾਂਗੇ ਇਹਨਾਂ ਨੂੰ ਪੰਜਾਬ ਨੂੰ ਨਸ਼ਾ ਤੇ ਇਹਨਾਂ ਨੇ ਲਾਇਆ ਜੀ ਪੰਜਾਬ ਦੇ ਪਾਣੀ ਇਹਨਾਂ ਨੇ ਦੇ ਦਿੱਤੇ ਜੀ ਪੰਜਾਬ ਬਾਰੇ ਸੋਚਿਆ ਨਹੀਂ ਇਹਨਾਂ ਨੇ ਬੜੇ ਕਹਿੰਦੇ ਸੀ ਪਾਣੀ ਦੇ ਰਖਵਾਲੇ ਜ ਪਹਿਲਾਂ ਕਦੇ ਵੀ ਇਹ ਨਹੀਂ ਸੀਗਾ ਕਿ ਆ ਐਨਾ ਪਾਣੀ ਹਰਿਆਣੇ ਦਾ ਆਏਗਾ ਇਹਨਾਂ ਨੇ ਤਾਂ ਇਹਨਾਂ ਨੇ ਤਾਂ ਪਾਣੀ ਦੇ ਰਖਵਾ ਲੈਣਾ ਤਾਂ ਉਹਨੂੰ ਅਧਿਕਾਰ ਦੇ ਦਿੱਤਾ ਵੀ ਆ ਇਹਨਾਂ ਦਾ ਪੱਕਾ ਅਧਿਕਾਰ ਹੋ ਗਿਆ ਜੀ ਇਹਨਾਂ ਦਾ ਜਿਹੜਾ ਰਿਪੈਰੀਅਨ ਸਟੇਟ ਦਾ ਪੰਜਾਬ ਹੈ ਨਾ ਜੀ ਪਾਣੀ ਤਾਂ ਸਾਡਾ ਹੈ ਨਾ ਜੀ ਅਸੀਂ ਇਹਨਾਂ ਨੂੰ ਦੇ ਰਹੇ ਆ ਸਾਡੇ ਕਿਸਾਨ ਨੂੰ ਜਿਪਸਮ ਦੀ ਲੋੜ ਹੁੰਦੀ ਆ ਜਿਪਸਮ ਪਤਾ ਸਨ ਕਲਰ ਵਾਲੀ ਜ਼ਮੀਨ ਤੇ ਪੈਂਦਾ ਜੀ ਉਹ ਸਾਨੂੰ ਘਰਾਂ ਵਾਸਤੇ ਪੱਥਰ ਚਾਹੀਦਾ ਜੀ ਇਹਨਾਂ ਕੋਲ ਪੱਥਰ ਹੈ ਸਾਡੇ ਕੋਲ ਪਾਣੀ ਹੈ ਇਹਨਾਂ ਦਾ ਪੱਥਰ ਮੁੱਲ ਮਿਲਦਾ ਸਾਨੂੰ ਜੀ ਇਹਨਾਂ ਦਾ ਜਿਪਸਮ ਸਾਨੂੰ ਮੁੱਲ ਮਿਲਦਾ ਪਾਣੀ ਇਹਨਾਂ ਨੂੰ ਫਰੀਦ ਆਉਂਦਾ ਜੀ ਸਾਨੂੰ ਉਹਦੇ ਪਾਣੀ ਬਦਲੇ ਕੁਝ ਦੇ ਦਿਓ ਤੁਸੀਂ ਇਹ ਨਕਰੰਟ ਦੇ ਦਿਓ ਜੋ ਰਾਜਸਥਾਨ ਸਾਡੇ ਕੋਲ 55% ਪਾਣੀ ਲੈ ਰਿਆ ਪੰਜਾਬ ਦੇ ਲੋਕਾਂ ਨੂੰ ਜਿਪਸਮ ਦੇ ਦਿਓ ਭਾਈ ਤੁਸੀਂ ਕੋਈ ਸਾਨੂੰ ਪੱਥਰ ਦੇ ਦਿਓ ਸਾਨੂੰ ਘਰ ਬਣਾਣ ਲਈ ਜਿਹੜੇ ਜਿਹੜੇ ਉਹਨਾਂ ਨੂੰ ਲਾ ਮੇਕਰ ਕਹਿੰਦੇ ਆ ਉੱਥੇ ਆਈ ਕਰਨਾ ਹੁੰਦਾ ਹੈ ਜੋ ਜੋ ਵਿਧਾਨ ਸਭਾ ਨੇ ਜੋ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਹੋਵੇਗੀ ਉਹ ਮੈਂ ਇੱਥੇ ਨਹੀਂ ਕਰ ਸਕਦਾ ਜੀ ਵਿਧਾਨ ਸਭਾ ਦੇ ਡਿਸਕਸ਼ਨ ਹੋਵੇਗੀ ਉਹਦੇ ਵਿੱਚ ਜਿਹੜੇ ਰੈਜ਼ੋਲੂਸ਼ਨ ਪਾਸ ਹੋਣਗੇ ਉਹ ਸਾਰੇ ਕਰੋ ਨਹੀਂ ਹੁੰਦੇ ਆ ਉਹ ਸਾਰੇ ਸਰਕਾਰ ਸੈਕਟਰ ਦੇ ਜਿਹੜਾ ਹੈਗਾ ਸਾਰੇ ਸਾਰੀਆਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਹੋਣਗੇ ਜਿਹੜੇ ਚੁਣ ਕੇ ਆਏ ਆ ਉੱਥੇ ਜੀ ਉਹ ਜੋ ਪਾਸ ਕਰਕੇ ਭੇਜਣਗੇ ਮੰਨਣਾ ਪੋਗਾ ਉਹਨਾਂ ਨੂੰ ਕਿੱਦਾਂ ਨਹੀਂ ਮੰਨਦੇ ਜੀ ਤੱਕਾ ਥੋੜੀ ਕਰ ਤੱਕਾ ਨਹੀਂ ਬਰਦਾਸ਼ਤ ਕਰਾਂਗੇ ਠੀਕ ਹੈ ਜੀ ਬਹੁਤ ਬਹੁਤ ਜੋਧ ਨਸ਼ਾ ਵਿਰੋਧ ਅੱਜ ਬਰਨਾਲਾ ਦੇ ਵਿੱਚ ਪੰਜਾਬ ਦੇ ਕਪਟਨ ਮੰਤਰੀ ਪਹੁੰਚੇ ਹੈਗੇ ਆ ਮਹਿੰਦਰ ਭਗਤ ਵੀ ਪਹੁੰਚੇ ਹੈਗੇ ਆ ਸਰ ਬਰਨਾਲਾ ਪਹੁੰਚੇ ਹੈਗੇ ਹੋ ਜੋਧ ਨਸ਼ਾ ਵਿਰੋਧ ਮੀਮ ਕੀਤੀ ਜਾ ਰਹੀ ਹੈਗੀ ਆ ਆ ਥਲਾਂਗਾ ਜੋ ਕਦਮ ਵੀ ਹੈਗਾ ਪੰਚਾਇਤਾਂ ਵੱਲੋਂ ਮਤੇ ਵੀ ਪਾਏ ਜਾ ਰਹੇ ਕਿਵੇਂ ਦੇ ਦਿਆਂ ਸਰ ਮਿਰਤੂਪਰ ਡਾਕਟਰ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਜਿਵੇਂ ਕਿ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹਦੇ ਨਾਲ ਸਾਡੇ ਪੰਜਾਬ ਦੇ ਮੁੱਖ ਇੰਤਜ਼ਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਕਲੀਅਰ ਸੰਦੇਸ਼ ਦਿੱਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਵਿਕਣ ਨਹੀਂ ਦੇਣਾ ਜਿਹੜੇ ਸਾਡੇ ਪੰਜਾਬ ਦੇ ਬੱਚੇ ਨਸ਼ਾ ਕਰਕੇ ਜ਼ਿੰਦਗੀ ਬਰਬਾਦ ਹੋ ਰਹੀ ਹੈ ਉਹਨਾਂ ਨੂੰ ਬਚਾਣ ਲਈ ਡਿਡਕਸ਼ਨ ਸੈਂਟਰ ਵਿੱਚ ਜਾਂਗੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇਵਾਂਗੇ ਸਕਿੱਲ ਟ੍ਰੇਨਿੰਗ ਦੇਵਾਂਗੇ ਤਾਂ ਕਿ ਬਚਾਰੇ ਨੌਕਰੀ ਲੱਭ ਕੇ ਆਪਣੀ ਕਮਾਈ ਕਰਕੇ ਕਮਾ ਸਕਣ ਸਰ ਪਾਣੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਗੰਭੀਰ ਨਜ਼ਰ ਆ ਰਹੀ ਹੈਗੀ ਆ ਹੱਕ ਜਤਾਇਆ ਜਾ ਰਿਹਾ ਕਿਵੇਂ ਦੇਖਦੇ ਆ ਪੰਜਾਬ ਦਾ ਜੋ ਪਾਣੀ ਹੱਕ ਹੈ ਨਾ ਜਿੰਨਾ ਹੱਕ ਬੰਦੇ ਹਨ ਦਾ ਹਰਿਆਣਾ ਦਾ ਔਰ ਰਾਜਸਥਾਨ ਦੇ ਰਹੇ ਆ ਪਰ ਜਿਹੜਾ ਸਾਰਾ ਪੰਜਾਬ ਦਾ ਹੱਕ ਹੈ 60% ਅਸੀਂ ਉਹਦੇ ਵਿੱਚੋਂ ਵੀ ਥੋੜਾ ਜਿਹਾ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਤੇ ਬਾਵਜੂਦ ਵੀ ਪੀਣ ਲਈ ਪਰ ਅਗਰ ਕਹਿੰਦੇ ਸਾਰਾ ਆਪਣੀ ਮਨਮਰਜ਼ੀ ਕਰਨ ਅਸੀਂ ਮਨਮਰਜ਼ੀ ਨਹੀਂ ਕਰਨ ਦਵਾਂਗੇ ਅਸੀਂ ਆਪਣੇ ਪੰਜਾਬ ਦਾ ਪਾਣੀ ਜੋ ਪੰਜਾਬ ਦੇ ਲੋਕਾਂ ਲਈ ਹੈ ਜੋ ਪੰਜਾਬ ਦਾ ਜਿਹਦੇ ਤੇ ਲੋਕਾਂ ਦਾ ਹੱਕ ਹੈਗਾ ਉਹਨਾਂ ਚੋਂ ਇੱਕ ਬੂੰਦ ਵੀ ਪਾਣੀ ਅਸੀਂ ਹਰਿਆਣੇ ਨੂੰ ਨਹੀਂ ਦੇਵਾਂਗੇ ਸੋ ਸਪਸ਼ਟ ਕਹਿ ਦਿੱਤਾ ਹੈਗਾ ਆਮਿੰਦਰ ਭੱਟ ਜੀਆ ਬੋਲੋ ਕੈਪਟਨ ਮੰਤਰੀ ਬੋਲੋ ਜਿਹੜਾ ਪੰਜਾਬ ਦਾ ਪਾਣੀ ਨਹੀਂ ਦਿੱਤਾ ਜਾਵੇਗਾ ਤੇ ਜੁੱਧ ਨਸ਼ਾ ਵਿਰੋਧ ਮੀਮਤਾਤ ਲਗਾਤਾਰ ਪੰਜਾਬ ਅੰਦਰ ਵੱਖ-ਵੱਖਰੇ ਪਿੰਡਾਂ ਤੇ ਸ਼ਹਿਰਾਂ ਅੰਦਰ ਪ੍ਰਚਾਰ ਕੀਤਾ ਜਾ ਰਿਹਾ ਉੱਥੇ ਵੱਡੀ ਰਾਹਤ